ਜਾਂ ਤੂੰ, ਇਹ ਮੈਂ ਤਾਂ ਕਹਿ ਰਿਹਾ ਵੀ ਇਸ ਤੁਕ ਨੂੰ ਪੱਕਿਆਂ ਰੱਖਣਾ ਸੁਚੱਜੀ 'ਚ। ਸਾਰੀ ਦੁਨੀਆ ਛੱਡ ਜਾਏ, ਮੇਰੇ ਸੱਜਣਾ ਤੂੰ ਨਾ ਛੱਡ ਕੇ ਜਾਈਂ। ਉਹ ਸਾਡੇ ਟਰਾਲੀਆਂ ਤੇ ਲਿਖਿਆ ਹੁੰਦਾ ਸੀ, ਤੂੰ ਯਾਦ ਕਰਿਓ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਹਾਂ, ਬਸ ਉਹੀ ਅਰਥ ਜੇ ਉਹ ਤੇ ਪੰਜਾਬੀ 'ਚ ਲਿਖਿਆ ਨਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ। ਉਹਦਾ ਮਤਲਬ ਜੇ ਤੂੰ ਨਾਲ ਹੈ ਨਾ, ਫਿਰ ਕੋਈ ਪਰਵਾਹ ਨਹੀਂ। ਜੇ ਕੋਈ ਨਿੰਦਿਆ ਕਰਦਾ ਹੈ, ਮਹਾਰਾਜ ਕਹਿੰਦੇ ਆ ਨਾ, ਯਾਦ ਰੱਖੀ, ਜੇ ਰੱਬ ਵਾਲੇ ਕੁਛ ਨਹੀਂ ਵਿਗੜਨਾ। ਇੱਕ ਸਤਿਗੁਰਾਂ ਦਾ ਬਚਨ ਹੈ, ਜਿਸ ਨੂੰ ਸਾਜਨ ਰਾਖਸੀ, ਚਾਰ ਨਿਸ਼ਾਨ ਗੁਰੂ ਗੋਬਿੰਦ ਸਿੰਘ ਜੀ, ਜਿਸ ਨੂੰ ਸੱਜਣ ਰੱਖੇ ਪਰਮਾਤਮਾ ਵੱਲ ਹੋਵੇ, ਜਿਸ ਨੂੰ ਸਾਜਨ ਰਾਖਸੀ ਦੁਸ਼ਮਣ ਕਵਨ ਵਿਚਾਰ। ਦੁਸ਼ਮਣ ਉਹਦਾ ਕੀ ਕਰ ਲਏਗਾ ਜੀ, ਕੀ ਉਹਦੇ ਸਾਹਮਣੇ? ਜਿਸ ਨੂੰ ਸਾਜਨ ਰਾਖਸੀ ਦੁਸ਼ਮਣ ਕਵਨ ਵਿਚਾਰ, ਛਵੈ ਨ ਸਕੈ ਤੈ ਸ਼ਾਹ ਕੋ। ਇਸ ਤੁਕ ਨੂੰ ਸੁਣਿਓ, ਛਵੈ ਨ ਸਕੈ ਤੇ ਸ਼ਾਹ ਕੋ। ਛਵੈ ਦਰ ਤੇ ਛੂਣਾ ਤੇ ਸ਼ਾਹ ਦਰ ਤੇ ਪਰਛਾਵਾਂ। ਉਹ ਜਿਹਦੇ ਨਾਲ ਸੱਜਣ ਹੋਵੇ ਨਾ, ਉਹਦੇ ਸਰੀਰ ਨੂੰ ਹੱਥ ਲਾਣਾ ਤੇ ਦੂਰ ਦੀ ਗੱਲ, ਕੋਈ ਮਾਈ ਦਾ ਲਾਲ ਉਹਦੇ ਪਰਛਾਵੇਂ ਨੂੰ ਛੂ ਸਕਦਾ। ਜਾਂ ਤੂੰ ਤਾਂ ਮੈਂ ਸਭ ਕੋ। ਜਿਸ ਨੂੰ ਸਾਜਣ ਰਾਖਸੀ ਦੁਸ਼ਮਣ ਕਵਨ ਵਿਚਾਰ, ਛਵੈ ਨ ਸਕੈ ਤੈ ਸ਼ਾਹ ਕੋ, ਨੇਫਲ ਜਾਏ ਗਵਾਰ। ਜੋ ਸਾਧੂ ਸਰਨੀ ਪਰੇ, ਜਿਹੜੇ ਗੁਰੂ ਕੀ ਸ਼ਰਨ ਵਿੱਚ ਪੈ ਗਏ, ਸੰਗਤ ਵਿੱਚ ਚਲੇ ਗਏ, ਜੋ ਸਾਧੂ ਸ਼ਰਨੀ ਪਰੇ ਤਿਨ ਕੇ ਕਵਨ ਵਿਚਾਰ। ਧੰਨ ਗੁਰੂ ਗੋਬਿੰਦ ਸਿੰਘ ਜੀ, ਕਿਵੇਂ ਰੱਖੇਗਾ ਵਾਹਿਗੁਰੂ? ਕਹਿਣ ਲੱਗੇ ਦੰਤ ਜੀਭ ਜਿਮ ਰਾਖਈ ਦੁਸ਼ਟ ਅਰਿਸ਼ਟ ਸੰਘਾਰ। ਜਿਵੇਂ ਬੱਤੀ ਕਠੋਰ ਦੰਦ ਕੈਂਚੀ ਦੀ ਤਰ੍ਹਾਂ ਨਹੀਂ ਜੀ, ਕੋਈ ਚੀਜ਼ ਰੱਖੋ ਕੱਟ ਕੱਟ ਕੇ ਬਰੀਕ ਬਰੀਕ ਕਰ ਦਿੰਦੇ ਆ। ਹਜ਼ੂਰ ਕਹਿੰਦੇ ਜਿਵੇਂ ਬੱਤੀ ਦੰਦਾਂ ਵਿੱਚ ਚੱਲਦੀ ਕੈਂਚੀ 'ਚ ਪਰਮਾਤਮਾ ਜੀਭ ਨੂੰ ਨਹੀਂ ਕੱਟਣ ਦਿੰਦਾ, ਜੇ ਰੱਬ ਵੱਲ ਹੋਵੇ ਨਾ, ਇੰਨਿਆਂ ਵਿੱਚੋਂ ਤੈਨੂੰ ਕੱਟਣ ਨਹੀਂ ਦੇਵੇਗਾ। ਮੇਰੀ ਫਿਰ ਬੇਨਤੀ ਹੈ, ਜਾਉ ਤਾਂ ਮੈਂ ਸਭ ਕੋ। ਅੱਗੇ ਮਹਾਰਾਜ ਕਹਿੰਦੇ ਤੂੰ ਸਾਹਿਬ ਮੈਂ ਰਾਸ, ਤੂੰ ਮੇਰੇ ਵੱਲ ਹੈ। ਤੁਰਿਆ ਜਾ ਰਿਹਾ ਦਰਵੇਸ਼। ਮੈਂ ਥੋੜ੍ਹੀਆਂ ਜਿਹੀਆਂ ਉਦਾਹਰਨਾਂ ਲੈ ਰਿਹਾ ਅੱਜ, ਸਿਰਫ ਇੱਕੋ ਗੱਲ ਤੇ ਜ਼ੋਰ ਦੇਣਾ, ਸੁਚੱਜੀ ਹੋਵੇ ਜਿਹਨੂੰ ਰੱਬ ਤੇ ਭਰੋਸਾ ਹੈ। ਤੂੰ ਨਾ ਸਭ ਕੁਝ ਨਾਲ ਹੈ, ਜੇ ਤੂੰ ਕੋਈ ਨਹੀਂ ਤੇ ਕੁਝ ਵੀ ਨਹੀਂ। ਸੱਚ ਹੈ ਕਿ ਤੇਰੇ ਕਰਕੇ ਮੇਰੀ ਕੀਮਤ ਹੈ, ਜੇ ਤੁਸੀਂ ਨਹੀਂ ਤੇ ਸਾਡੀ ਕੀਮਤ ਕੀ, ਜੋ ਮਰਜ਼ੀ ਕਰੀ ਜਾਈਏ। ਦਰਵੇਸ਼ ਤੁਰਿਆ ਜਾ ਰਿਹਾ ਹੈ ਤੇ ਮਾਨਮਤੀ ਔਰਤ ਆਪਣੇ ਮਕਾਨ ਦੀ ਛੱਤ ਉੱਤੇ ਮਹਿਲ ਤੇ ਟਹਿਲਦੀ ਪਈ ਸੀ। ਜੋ ਵਿਦਵਾਨ ਕਹਿੰਦਾ ਇਹਨੇ ਕੀ ਕੀਤਾ ਜੀ, ਪਾਨ ਚਬਾ ਰਹੀ ਸੀ, ਇਲਤ ਕੀਤੀ, ਉੱਤੋਂ ਪਾਨ ਦਾ ਜਿਹੜਾ ਛਿਲਕਾ ਸੀ, ਕਈ ਲਫ਼ਜ਼ ਹੋਰ ਵਰਤਦੇ ਨੇ, ਦਾ ਫੋਕ ਜਿਹੜਾ ਸੀ, ਉਹ ਫਕੀਰ ਦੇ ਸਿਰ 'ਚ ਜਾਣ ਕੇ ਸੱਟ ਦਿੱਤਾ। ਮੂੰਹ 'ਚੋਂ ਕੱਢ ਕੇ ਨਾ ਉਹਦੇ ਸਿਰ 'ਚ ਮਾਰਿਆ, ਸਿਰ ਜੀ ਇਲਤ ਕੀਤੀ। ਜਦੋਂ ਉਹਦੇ ਸਿਰ 'ਚ ਕੋਈ ਚੀਜ਼ ਵੱਜੀ, ਉਹਦੇ ਮਨ 'ਚ ਆਇਆ, ਵੇਖਿਆ ਵੀ ਕੌਣ ਹੈ। ਉੱਤੇ ਉਹਨੇ ਧਿਆਨ ਦਿੱਤਾ ਵੀ ਕਿਹੜੀ ਚੀਜ਼ ਡਿੱਗ ਪਈ, ਭਾਵੇਂ ਥੋੜ੍ਹੀ ਜਿਹੀ ਸੀ ਸਪਰਸ਼ ਤੇ ਕੀਤੀ।
ਉਹ ਹੱਸਦੀ ਪਈ ਸੀ। ਫਕੀਰ ਨੇ ਸਿਰਫ ਗਹਿਰੀ ਨਜ਼ਰ ਨਾਲ ਦੇਖਿਆ ਦਰਵੇਸ਼ ਨੇ। ਤੇ ਯਾਦ ਰੱਖਿਓ, ਦਰਵੇਸ਼ ਦਾ ਲਫ਼ਜ਼ੀ ਅਰਥ ਵੀ ਇਹ ਵੇ ਜਿਹੜਾ ਆਪਣੇ ਮਹਿਬੂਬ ਦੇ ਦਰ ਤੇ ਲਟਕਿਆ ਹੈ। ਅਸਲ 'ਚ ਪਰਸ਼ੀਅਨ ਸ਼ਬਦ ਹੈ ਦਰਵੇਜ਼, ਪੰਜਾਬੀ 'ਚ ਬਣ ਗਿਆ ਦਰਵੇਸ਼। ਦਰ ਅਵੇਜ਼ ਦਾ ਅਰਥ ਹੈ ਜਿਹੜਾ ਬੂਹੇ ਉੱਤੇ ਲਟਕਿਆ ਉਹਨੂੰ ਦਰਵੇਸ਼ ਕਹਿੰਦੇ ਆ। ਉਹ ਦਰਵੇਸ਼ ਨੇ ਸਿਰਫ ਔਰਤ ਵੱਲ ਦੇਖਿਆ, ਉਹਨੇ ਇੰਨਾ ਗੁੱਸਾ ਕੀਤਾ ਵੀ ਮੰਗਤੇ ਦੀ ਕੀ ਤਾਕਤ ਮੇਰੇ ਵੱਲ ਦੇਖੇ। ਜਦੋਂ ਬੰਦੇ ਦਾ ਪੈਸਾ ਵੱਧ ਜਾਂਦਾ ਨਾ, ਉਦੋਂ ਚੇਤੇ ਰੱਖਿਓ ਟੱਚ ਮੋਬਾਈਲ ਬਣ ਜਾਂਦਾ ਹੈ। ਜਦੋਂ ਪੈਸਾ ਨਹੀਂ ਹੁੰਦਾ ਉਦੋਂ ਸਭ ਕੁਝ ਸੁਣੀ ਜਾਂਦਾ ਹੈ। ਜਿੱਦਣ ਪੈਸਾ ਤੇ ਸਟੇਟਸ ਆ ਜਾਏ ਉਦੋਂ ਇੰਨੀ ਹਉਮੈ ਵੱਧ ਜਾਂਦੀ ਏ, ਮੈਂ ਟੱਚ ਫੋਨ ਕਿਹਾ ਨਾ, ਹੱਥ ਲਾਏ ਵੀ ਕੁਦਮ ਚੱਲਣ ਲੱਗ ਪੈਂਦਾ ਹੈ, ਬਰਦਾਸ਼ਤ ਨਹੀਂ ਹੁੰਦਾ ਇਹ ਤੋਂ ਮੈਨੂੰ ਕੋਈ ਕਹੇ। ਉਹਦੇ ਮਨ ਸੇ ਇਹਨੇ ਕੀ ਕਹਿ ਦੇ, ਫਕੀਰ ਦੀ ਮਰਜ਼ੀ। ਉਹਨੇ ਘਰ ਵਾਲੇ ਕੋਲ ਉੱਤੇ ਸੀ ਬੈਠਾ, ਨੇ ਕਿਹਾ ਤੇ ਕਾਹਦਾ ਪੈਸਾ, ਕਾਹਦੀ ਤੇਰੀ ਚੌਧਰ, ਆ ਲੰਘਦਾ ਹੋਇਆ ਮੰਗਤਾ ਮੇਰੇ ਵੱਲ ਝਾਤੀ ਮਾਰ ਗਿਆ, ਤਾਂ ਕੀ ਹੋ ਜਾ ਮੈਂ ਪਾਨ ਸਿਰ ਤੇ ਸਰ ਦਿੱਤਾ। ਉਹ ਜੋਰੂ ਕਾ ਗੁਲਾਮ ਉਤਰਿਆ, ਹੱਥ ਉਹਦੇ ਸੀ ਡੰਡਾ ਜੀ। ਉਹ ਫਕੀਰ ਤੁਰਿਆ ਜਾ ਰਿਹਾ ਸੀ, ਉਹਨੇ ਪੂਰੇ ਜ਼ੋਰ ਨਾਲ ਡੰਡਾ ਉਹਦੇ ਸਿਰ 'ਚ ਮਾਰਿਆ। ਡੰਡਾ ਵੱਜਾ, ਉਹਦਾ ਸਿਰ ਖੁੱਲ ਗਿਆ ਜੀ ਫਕੀਰ ਦਾ, ਦਰਵੇਸ਼ ਦਾ, ਖੂਨ ਨਿਕਲਿਆ। ਉਹਨੇ ਹੱਥ ਨਾਲ ਉੱਥੇ ਹੀ ਬਹਿ ਗਿਆ, ਉਹ ਜਿਵੇਂ ਚੱਕਰ ਜਿਹਾ ਆ ਗਿਆ ਨਾ ਬੰਦੇ ਨੂੰ, ਉੱਥੇ ਹੀ ਬਹਿ ਗਿਆ ਤੇ ਉਂਗਲਾਂ ਨਾਲ ਹੱਥ ਲਾ ਕੇ ਨਾ ਉੱਤੇ ਹੱਥ ਦੀਆਂ ਉਂਗਲਾਂ ਖੂਨ ਲੱਗ ਗਿਆ, ਨਾਲੇ ਵੇਖੀ ਜਾਏ ਨਾਲੇ ਮੁਸਕਰਾਈ ਜਾਏ। ਕਹਿੰਦਾ ਵਾਹ, ਅੱਜ ਨਵੀਂ ਕਿਰਪਾ ਕਰ ਦਿੱਤੀ ਆ। ਉਹ ਬੰਦਾ ਮਾਰ ਕੇ ਦੌੜ ਗਿਆ ਪਿਛਾਂ ਆਪਣੀ ਘਰ ਵਾਲੀ ਨੂੰ ਦੱਸਣ ਲਈ, ਵੇਖ ਜਿਹਨੇ ਤੇਰੇ ਵੱਲ ਝਾਤੀ ਮਾਰੀ ਮੈਂ ਸਿਰ ਪਾੜ ਦਿੱਤਾ। ਜਦੋਂ ਮਕਾਨ ਦੀ ਛੱਤ ਤੇ ਪਹੁੰਚਿਆ, ਅਖੀਰ ਵਾਲੇ ਸਟੈਪ ਤੇ ਪੌੜੀ ਤੇ ਗਿਆ, ਪੈਰ ਫਿਸਲਿਆ, ਸਿਰ ਪਰਨੇ ਥੱਲੇ ਡਿੱਗਿਆ, ਨਾਲ ਹੀ ਗਾਟਾ ਟੁੱਟ ਗਿਆ ਤੇ ਤੜਫਣ ਲੱਗ ਪਿਆ। ਗਾਟਾ ਸਮਝ ਗਿਆ ਨਾ? ਹਾਂ, ਇਹ ਵੀ ਮੈਂ ਪੁਰਾਣੀ ਜਾਣ ਜਾਣ ਕੇ ਸ਼ਬਦ ਬੋਲਣਾ, ਮੇਰੀ ਬੇਨਤੀ ਤੁਹਾਨੂੰ ਚੇਤੇ ਆ ਜਾਣ। ਉਹਦੀ ਗਿੱਚੀ ਟੁੱਟ ਗਈ ਜੀ, ਗਰਦਨ। ਜਦੋਂ ਡਿੱਗਾ ਤੜਫੇ, ਓਨੀ ਚਿਰ ਨੂੰ ਉਹਨੂੰ ਉਹਦਾ ਵੀ ਪਾਰਾ ਥੋੜਾ ਜਿਹਾ ਹਉਮੈ ਦਾ ਥੱਲੇ ਆ ਗਿਆ, ਠੰਡੀ ਹੋ ਗਈ। ਉਹ ਆ ਕੇ ਦਰਵੇਸ਼ ਨੂੰ ਕਹਿੰਦੀ ਬਖਸ਼ ਦੇ, ਘਰ ਵਾਲੇ ਕੋਲ ਨਹੀਂ ਗਈ, ਬਖਸ਼ ਦੇ। ਉਹ ਕਹਿੰਦਾ ਤੂੰ ਕੌਣ ਬੀਬਾ, ਤੂੰ ਕੌਣ ਏ? ਕਹਿੰਦੀ ਮੈਂ ਉਹ ਜਿਹਨੇ ਤੇਰੇ ਤੇਰੇ ਸਿਰ 'ਚ ਪਾਣ ਸੱਟਿਆ ਸੀ।
ਉਹ ਕਹਿੰਦਾ, ਮੈਂ ਤੇ ਤੈਨੂੰ ਜਾਣਦਾ ਹੀ ਨਹੀਂ। ਵੇਖੋ ਉਹਦੀ ਬਿਰਤੀ। ਕਹਿੰਦੀ ਹੈ, ਨਹੀਂ, ਮੈਂ ਹਾਂ ਉਹ ਜਿਹੜਾ ਤੁਹਾਡੇ ਸਿਰ 'ਚ ਡੰਡਾ ਮਾਰ ਕੇ ਗਿਆ, ਉਹ ਮੇਰਾ ਮਾਲਕ ਹੈ। ਉਹ ਤੜਫਦਾ ਪਿਆ, ਡਿੱਗ ਪਿਆ, ਬਖਸ਼ ਦੇ। ਉਹ ਕਹਿੰਦਾ, ਅੱਛਾ ਅੱਛਾ, ਉਹ ਤੇਰਾ ਮਾਲਕ ਹੈ? ਕਹਿੰਦੀ ਹਾਂ। ਕਹਿੰਦਾ ਕਿ ਫਕੀਰ ਕਹਿੰਦਾ, ਮੈਨੂੰ ਬਖਸ਼ ਦੇ। ਉਹ ਕਹਿੰਦੀ, ਮੈਂ ਖਿਮਾ ਮੰਗਣ ਆਈ, ਤੈਨੂੰ ਕੀ ਬਖਸ਼ ਦਿਆਂ? ਕਹਿੰਦਾ, ਮੇਰਾ ਕੋਈ ਕਸੂਰ ਨਹੀਂ, ਇਹ ਮਾਲਕਾਂ ਮਾਲਕਾਂ ਦਾ ਝਗੜਾ ਹੈ। ਧਿਆਨ ਨਾਲ ਸੁਣੋ, ਜਾਂ ਤੂੰ ਤਾਂ ਮੈਂ ਸਭ ਕੋ। ਮੈਂ ਕਹਾਣੀ ਸਾਖੀ ਤਾਂ ਲੈ ਰਿਹਾ ਵੀ ਗੱਲ ਪੱਕੀ ਹੋ ਜਾਏ ਆਪਣੀ ਵੀ ਸੁਚੱਜੀ ਕੌਣ ਹੈ। ਕਹਿੰਦਾ, ਮੇਰਾ ਕੋਈ ਕਸੂਰ ਨਹੀਂ, ਉਹ ਮਾਲਕਾਂ ਦਾ ਕਸੂਰ ਹੈ। ਉਹ ਕਹਿੰਦੀ, ਮੈਂ ਸਮਝੀ ਨਹੀਂ। ਕਹਿੰਦਾ, ਤੈਨੂੰ ਸਿਰਫ ਆਪਣੇ ਇਸ ਬੰਦੇ ਮਾਲਕ ਤੇ ਭਰੋਸਾ ਹੈ। ਚੇਤੇ ਰੱਖੀ, ਮੈਂ ਤੁਰਿਆ ਕੱਲਾ ਫਿਰਨਾ, ਮੇਰੇ ਪਿੱਛੇ ਵੀ ਕੋਈ ਮਾਲਕ ਹੈ। ਤੇਰੇ ਮਾਲਕ ਦੀਆਂ ਬਾਹਾਂ 'ਚ ਤਾਕਤ ਹੈ, ਉਹ ਸਿਰਫ ਮੇਰਾ ਸਿਰ ਪਾੜ ਸਕਦਾ ਹੈ। ਮੇਰੇ ਮਾਲਕ ਕੋਲ ਇੰਨੀ ਤਾਕਤ ਹੈ, ਉਹ ਤੇਰੇ ਮਾਲਕ ਨੂੰ ਧਰਤੀ ਤੋਂ ਚੁੱਕ ਕੇ ਲੈ ਗਿਆ। ਕਸੂਰ ਮੇਰਾ ਕੋਈ ਨਹੀਂ, ਬਸ ਮਾਲਕ ਮਾਲਕ ਜਿਹਦਾ ਤਗੜਾ ਸੀ ਉਹ ਲੈ ਗਿਆ। ਇਹ ਚਾਰ ਛੇ ਸਤਰਾਂ ਨੇ ਜੀ ਉਰਦੂ ਦੀਆਂ। ਉਹ ਫਕੀਰ ਕਹਿੰਦਾ, ਤੇਰੇ ਮਾਲਕ ਕੋ ਤੇਰੀ ਰਿਆਇਤ ਜ਼ਰੂਰ ਥੀ। ਉਹਨੇ ਤੇਰਾ ਪੱਖ ਹੀ ਲੈਣਾ ਸੀ, ਰਿਆਇਤ ਸਮਝ ਗਿਆ ਨਾ। तेरे मालिक को तेरी रियायत जरूर थी, मेरे मालिक को मेरी हमायत जरूर थी। तेरा मालिक आया वो सट पटा गया, फिर मेरे मालिक को भी ख्याल आ गया। जिसके सिर ऊपर तू स्वामी सो दुख कैसा पावे, बोल न जाने माया मद माता मरना चेत ना आवे। तेरे मालिक को तेरी रियायत जरूर थी, मेरे मालिक को मेरी हमायत जरूर थी। तेरा मालिक आया वो सट पटा गया, मेरा मालिक आया। फिर याद रखियो, तेरा मालिक आया वो सट पटा गया, मेरे फिर मेरे मालिक को भी ख्याल आ गया। तेरा मालिक आया वो डंडा लगा गया, मेरा मालिक आया वो लेखा चुका गया। ਮੈਂ ਇੱਕ ਬੇਨਤੀ ਕਰਾਂਗਾ, ਰੱਬ ਵੱਡਾ ਮਾਲਕ ਕਿਹੜਾ?